ਜੋ ਅੱਜ ਲੰਗਰ ਸ਼ਹੀਦਾਂ ਦੀ ਯਾਦ ਦੇ ਵਿੱਚ ਲਗਾਇਆ ਰਿਹਾ ਪਿੰਡ ਲਲਹੇੜੀ ਦੇ ਸਾਰੇ ਹੀ ਨਗਰ ਵੱਲੋਂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਸਰਬੰਸਦਾਨੀ ਨੇ ਸਾਰਾ ਆਪਣਾ ਪਰਿਵਾਰ ਵਾਰਤਾ। ਸਤਿਗੁਰ ਦੇ ਚੋਜ ਨਿਆਰੇ ਨੇ, ਜਿਉਂ ਵਿੱਚ ਅਸਮਾਨੀ ਤਾਰੇ ਨੇ। ਸਤਿਗੁਰ ਦੇ ਚੋਜ ਨਿਆਰੇ ਨੇ, ਜਿਉਂ ਵਿੱਚ ਅਸਮਾਨੀ ਤਾਰੇ ਨੇ। ਮੈਂ ਸਦਕੇ ਜੱਗ ਦੇ ਵਾਲੀ ਤੋਂ, ਜਿਹਨੇ ਧਰਮ ਲਈ ਪੁੱਤਰ ਵਾਰੇ ਨੇ। ਸਤਿਗੁਰ ਦੇ ਚੋਜ ਨਿਆਰੇ ਨੇ। ਖੰਡੇ ਬਾਟੇ ਨਾਲ ਗੁਰਾਂ ਨੇ ਅੰਮ੍ਰਿਤ ਪਾਨ ਬਣਾਇਆ। ਸਵਾ ਸਵਾ ਲੱਖ ਨਾਲ ਗੁਰਾਂ ਨੇ ਕੱਲਾ ਸਿੰਘ ਲੜਾਇਆ। ਆਪੇ ਗੁਰਸਿੱਖ ਚੇਲਾ ਬਣ ਕੇ ਆਪੇ ਕਾਜ ਸਵਾਰੇ ਨੇ। ਮੈਂ ਸਦਕੇ ਜੱਗ ਦੇ ਵਾਲੀ ਤੋਂ, ਜਿਹਨੇ ਧਰਮ ਲਈ ਪੁੱਤਰੀ ਵਾਰੇ ਨੇ। ਸਤਿਗੁਰ ਦੇ ਚੋਜ ਨਿਆਰੇ ਨੇ, ਸਤਿਗੁਰ ਦੇ ਚੋਜ ਨਿਆਰੇ ਨੇ, ਸਤਿਗੁਰ ਦੇ ਚੋਜ ਨਿਆਰੇ ਨੇ।
ਹੋ ਜਾਮਾ ਹੋਇਆ ਲੀਰੋ ਲੀਰ, ਸੁੱਤਾ ਪੀਰਾਂ ਦਾ ਜੋ ਪੀਰ। ਜਾਮਾ ਹੋਇਆ ਲੀਰੋ ਲੀਰ, ਸੁੱਤਾ ਪੀਰਾਂ ਦਾ ਜੋ ਪੀਰ। ਪੈਰੀਂ ਚੁਭਦੇ ਜੋ ਕੰਡੇ, ਉਹ ਵੀ ਰੋਣ ਲੱਗੇ ਸਾਰੇ, ਉਹ ਵੀ ਰੋਣ ਲੱਗੇ ਸਾਰੇ। ਅੱਜ ਜੰਗਲੀ 'ਚ ਸੁੱਤੇ ਮਾਤਾ ਗੁਜਰੀ ਦੇ ਪਿਆਰੇ, ਅੱਜ ਜੰਗਲੀ 'ਚ ਸੁੱਤੇ ਮਾਤਾ ਗੁਜਰੀ ਦੇ ਪਿਆਰੇ। ਤੇਰੇ ਦੁੱਖਾਂ ਦੀ ਕਹਾਣੀ ਦਾਤਾ ਜਾਣੇ ਜੱਗ ਸਾਰਾ। ਆਖੇ ਪਾਲੀ ਲਲਹੇੜੀ ਪੰਥ ਖਾਲਸਾ ਪਿਆਰਾ। ਆਖੇ ਪਾਲੀ ਲਲਹੇੜੀ ਪੰਥ ਖਾਲਸਾ ਪਿਆਰਾ। ਤੇਰੇ ਚਰਨਾਂ ਨੂੰ ਸੀਸ ਮੈਂ ਝੁਕਾਵਾਂ ਵਾਰੇ ਵਾਰੇ, ਮੈਂ ਝੁਕਾਵਾਂ ਵਾਰੇ ਵਾਰੇ। ਅੱਜ ਜੰਗਲੀ 'ਚ ਸੁੱਤੇ ਮਾਤਾ ਗੁਜਰੀ ਦੇ ਪਿਆਰੇ, ਅੱਜ ਜੰਗਲੀ 'ਚ ਸੁੱਤੇ ਮਾਤਾ ਗੁਜਰੀ ਦੇ ਪਿਆਰੇ, ਮਾਤਾ ਗੁਜਰੀ ਦੇ ਪਿਆਰੇ, ਮਾਤਾ ਗੁਜਰੀ ਦੇ ਪਿਆਰੇ।
ਵਾਹਿਗੁਰੂ, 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 ਵਾਹਿਗੁਰੂ। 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਭਾਜੀ, ਜਿਹੜਾ ਅੱਜ ਲੰਗਰ ਲਾਇਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਲੰਗਰ ਸ਼ਹੀਦਾਂ ਦੀ ਯਾਦ ਦੇ ਵਿੱਚ ਲਗਾਇਆ ਰਿਹਾ ਪਿੰਡ ਲਲਹੇੜੀ ਦੇ ਸਾਰੇ ਹੀ ਨਗਰ ਵੱਲੋਂ, ਸੋ ਪਿੰਡ ਦੇ ਸਾਰੇ ਹੀ ਨੌਜਵਾਨਾਂ ਵੱਲੋਂ ਬਹੁਤ ਹੀ ਉਤਸ਼ਾਹ ਨਾਲ ਸੇਵਾ ਕੀਤੀ ਹੈ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਸਰਬੰਸਦਾਨੀ ਨੇ ਸਾਰਾ ਆਪਣਾ ਪਰਿਵਾਰ ਵਾਰਤਾ, ਉਹਨਾਂ ਦੀ ਸ਼ਹੀਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਨਗਰ ਲਲਹੇੜੀ ਦੀ ਪੰਚਾਇਤ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੰਗਰ ਬੜੀ ਧੂਮ-ਧਾਮ ਨਾਲ ਲਗਾਇਆ ਗਿਆ। ਗੁਰੂ ਮਹਾਰਾਜ ਕਿਰਪਾ ਕਰੇ ਤਾਂ ਹਰ ਸਾਲ ਇਸੇ ਤਰ੍ਹਾਂ ਹੀ ਲੰਗਰ ਚੱਲਦੇ ਰਹਿਣਗੇ। ਧੰਨ ਧੰਨ ਮਹਾਰਾਜ ਬਾਬਾ ਜੀ ਬਲਿਆਣਾ ਦੇ ਅਸਥਾਨ ਨੇ ਜੀ, ਜਿੱਥੇ ਅੱਜ ਲੰਗਰ ਚੱਲ ਰਿਹਾ ਨਗਰ ਲਲਹੇੜੀ ਦੇ।
ਕਿੰਨਾ ਚਿਰ ਤੋਂ ਲੰਗਰ ਚਲਾਇਆ ਜਾ ਰਿਹਾ?
ਇਹ ਕਾਫੀ ਟਾਈਮ ਤੋਂ ਹੀ ਚੱਲਦਾ ਆ ਰਿਹਾ ਜੀ, ਸਾਡੇ ਬਜ਼ੁਰਗਾਂ ਤੋਂ ਹੀ ਚੱਲਦਾ ਆ ਰਿਹਾ ਹੈ ਲੰਗਰ। ਲੰਗਰ ਦੇ ਵਿੱਚ ਪ੍ਰਸ਼ਾਦਾ ਪਾਣੀ, ਸੋ ਗੁਰੂ ਮਹਾਰਾਜ ਦੇ ਕੜਾਹ ਪ੍ਰਸ਼ਾਦਾਂ ਦੀਆਂ ਦੇਗਾਂ ਨੇ ਜੀ, ਸੱਜ ਕੇ ਹੋਈਆਂ ਨੇ। ਜੋ ਵੀ ਲੰਗਰ ਦੇ ਵਿੱਚ ਰਸਤਾਂ ਵਸਤਾਂ ਹੁੰਦੀਆਂ ਨੇ, ਸੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੀਆਂ ਹੀ ਚੱਲਦੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।